ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Aman Veg Rasoi ਵਿੱਚ। ਅੱਜ ਮੈਂ ਤੁਹਾਡੇ ਨਾਲ ਗਾਜਰ ਦੇ ਹਲਵੇ ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ। ਗਾਜਰ ਦਾ ਹਲਵਾ ਘਰ ਵਿੱਚ ਬਿਲਕੁਲ ਹਲਵਾਈ ਸਟਾਈਲ ਅਸੀਂ ਬਣਾ ਕੇ ਤਿਆਰ ਕਰ ਸਕਦੇ ਹਾਂ ਤੇ ਬਹੁਤ ਹੀ ਟੇਸਟੀ ਬਣਦਾ ਹੈ। 2-2.5 ਕਿਲੋ ਗਾਜਰਾਂ ਅਸੀਂ ਲਈਆਂ ਹਨ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਧੋ ਲਿਆ ਹੈ। ਗਾਜਰਾਂ ਨੂੰ ਅਸੀਂ ਛਿੱਲ ਲਿਆ ਹੈ ਅਤੇ ਦੁਬਾਰਾ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਲਿਆ ਹੈ। ਹੁਣ ਮੈਂ ਇੱਥੇ ਇੱਕ ਕੱਦੂਕਸ ਲਿਆ ਹੈ। ਸਾਰੀਆਂ ਗਾਜਰਾਂ ਨੂੰ ਅਸੀਂ ਕੱਦੂਕਸ ਕਰ ਲੈਣਾ ਹੈ। ਸਾਰੀਆਂ ਗਾਜਰਾਂ ਨੂੰ ਅਸੀਂ ਕੱਦੂਕਸ ਕਰ ਲਿਆ ਹੈ। ਹੁਣ ਅਸੀਂ ਇੱਕ ਕੜਾਹੀ ਲਵਾਂਗੇ, ਉਸ ਵਿੱਚ 2 ਵੱਡੇ ਚਮਚ ਦੇਸੀ ਘਿਓ ਪਾਵਾਂਗੇ। ਘਿਓ ਗਰਮ ਹੋ ਚੁੱਕਾ ਹੈ। ਹੁਣ ਅਸੀਂ ਕੱਦੂਕਸ ਕੀਤੀਆਂ ਹੋਈਆਂ ਗਾਜਰਾਂ ਇਸ ਵਿੱਚ ਪਾਵਾਂਗੇ। ਹੁਣ ਅਸੀਂ ਗਾਜਰਾਂ ਨੂੰ ਘਿਓ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਗੈਸ ਦਾ ਫਲੇਮ ਅਸੀਂ ਬਿਲਕੁਲ ਹਾਈ ਤੇ ਰੱਖਿਆ ਹੋਇਆ ਹੈ। ਹੁਣ ਅਸੀਂ ਗਾਜਰਾਂ ਨੂੰ ਢੱਕਣ ਲਗਾ ਕੇ ਪਕਾਵਾਂਗੇ। ਢੱਕਣ ਲਗਾਉਣ ਦੇ ਨਾਲ ਗਾਜਰਾਂ ਜਲਦੀ ਸੌਫਟ ਹੋ ਜਾਂਦੀਆਂ ਹਨ। 15 ਤੋਂ 20 ਮਿੰਟ ਹੋ ਚੁੱਕੇ ਹਨ। ਹੁਣ ਅਸੀਂ ਇਹਨਾਂ ਨੂੰ ਇੱਕ ਵਾਰ ਦੁਬਾਰਾ ਮਿਕਸ ਕਰ ਦੇਵਾਂਗੇ। ਗਾਜਰ ਸਾਡੀ ਸੌਫਟ ਹੋ ਚੁੱਕੀ ਹੈ। ਹੁਣ ਅਸੀਂ ਇਸ ਵਿੱਚ 1-1.5 ਕਿਲੋ ਦੇ ਕਰੀਬ ਦੁੱਧ ਪਾਵਾਂਗੇ। ਦੁੱਧ ਪਾਉਣ ਤੋਂ ਬਾਅਦ ਅਸੀਂ ਗਾਜਰ ਨੂੰ ਦੁੱਧ ਦੇ ਨਾਲ ਚੰਗੀ ਤਰ੍ਹਾਂ ਪਕਾਉਣਾ ਹੈ। ਜਦੋਂ ਤੱਕ ਕਿ ਦੁੱਧ ਬਿਲਕੁਲ ਡਰਾਈ ਨਹੀਂ ਹੋ ਜਾਂਦਾ, ਉਨੀ ਦੇਰ ਅਸੀਂ ਇਹਨਾਂ ਨੂੰ ਪਕਾਉਂਦੇ ਰਹਿਣਾ ਹੈ। ਗੈਸ ਦਾ ਫਲੇਮ ਅਸੀਂ ਬਿਲਕੁਲ ਹਾਈ ਰੱਖਣਾ ਹੈ। ਢੱਕਣ ਲਗਾ ਕੇ ਅਸੀਂ ਇਸ ਨੂੰ ਪਕਾਉਂਦੇ ਰਹਿਣਾ ਹੈ। ਵਿੱਚ ਵਿੱਚ ਅਸੀਂ ਇਸ ਨੂੰ ਹਿਲਾਉਂਦੇ ਰਵਾਂਗੇ ਅਤੇ ਚੈੱਕ ਕਰਦੇ ਜਾਵਾਂਗੇ। ਗਜਰੇਲਾ ਬਣਾਉਣ ਦੇ ਲਈ ਘੰਟੇ ਦਾ ਸਮਾਂ ਲੱਗ ਜਾਂਦਾ ਹੈ।
ਹੁਣ ਅਸੀਂ ਇਸ ਵਿੱਚ ਟੇਸਟ ਦੇ ਹਿਸਾਬ ਨਾਲ ਚੀਨੀ ਪਾ ਦੇਵਾਂਗੇ। ਚੀਨੀ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਵੱਧ ਜਾਂ ਘੱਟ ਪਾ ਸਕਦੇ ਹੋ। ਚੀਨੀ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਮੈਂ ਇੱਥੇ ਕੁਝ ਡਰਾਈ ਫਰੂਟਸ ਇਸ ਵਿੱਚ ਪਾ ਰਹੀ ਹਾਂ। ਥੋੜ੍ਹੀਆਂ ਜਿਹੀਆਂ ਸੌਗੀਆਂ ਅਤੇ ਕੱਟੇ ਹੋਏ ਬਦਾਮ ਮੈਂ ਇਸ ਵਿੱਚ ਪਾਏ ਹਨ। ਤੁਸੀਂ ਆਪਣੀ ਮਰਜ਼ੀ ਨਾਲ ਕੋਈ ਵੀ ਡਰਾਈ ਫਰੂਟਸ ਗਜਰੇਲੇ ਵਿੱਚ ਐਡ ਕਰ ਸਕਦੇ ਹੋ। ਡਰਾਈ ਫਰੂਟ ਨੂੰ ਅਸੀਂ ਇਸ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਥੋੜ੍ਹਾ ਜਿਹਾ ਇਲਾਇਚੀ ਪਾਊਡਰ ਮੈਂ ਇਸ ਵਿੱਚ ਪਾਇਆ ਹੈ। ਇਸ ਦੇ ਨਾਲ ਗਜਰੇਲੇ ਦਾ ਫਲੇਵਰ ਬਹੁਤ ਵਧੀਆ ਆਉਂਦਾ ਹੈ। 250 ਗ੍ਰਾਮ ਦੇ ਕਰੀਬ ਮੈਂ ਇੱਥੇ ਖੋਇਆ ਲਿਆ ਹੈ। ਖੋਏ ਨੂੰ ਮੈਂ ਇਸ ਵਿੱਚ ਐਡ ਕਰ ਦਿੱਤਾ ਹੈ। ਖੋਇਆ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਖੋਇਆ ਪਾਉਣ ਦੇ ਨਾਲ ਇਹ ਬਿਲਕੁਲ ਹਲਵਾਈ ਸਟਾਈਲ ਬਣ ਕੇ ਤਿਆਰ ਹੁੰਦਾ ਹੈ। ਜਿਸ ਤਰ੍ਹਾਂ ਅਸੀਂ ਮੈਰਿਜ ਪਾਰਟੀ ਅਤੇ ਰੈਸਟੋਰੈਂਟ ਵਿੱਚ ਗਜਰੇਲਾ ਖਾਂਦੇ ਹਾਂ, ਇਹ ਬਿਲਕੁਲ ਉਸੇ ਤਰੀਕੇ ਨਾਲ ਬਣ ਕੇ ਤਿਆਰ ਹੁੰਦਾ ਹੈ। ਗਜਰੇਲਾ ਸਾਡਾ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਅਸੀਂ ਗੈਸ ਦਾ ਫਲੇਮ ਬੰਦ ਕਰ ਦਿੱਤਾ ਹੈ। ਗਜਰੇਲੇ ਨੂੰ ਅਸੀਂ ਕਿਸੇ ਸਰਵਿੰਗ ਬਾਉਲ ਵਿੱਚ ਪਾ ਲਿਆ ਹੈ। ਤੁਸੀਂ ਵੇਖ ਸਕਦੇ ਹੋ, ਗਜਰੇਲਾ ਸਾਡਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਹੈ ਅਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਇਆ ਹੈ। ਥੋੜ੍ਹੇ ਜਿਹੇ ਬਦਾਮ ਪਾ ਕੇ ਅਸੀਂ ਇਸ ਨੂੰ ਗਾਰਨਿਸ਼ ਕਰ ਲਿਆ ਹੈ। ਜੇਕਰ ਤੁਹਾਨੂੰ ਗਜਰੇਲਾ ਬਣਾਉਣ ਦੀ ਰੈਸਪੀ ਚੰਗੀ ਲੱਗੀ ਹੈ ਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ Aman Veg Rasoi ਨੂੰ ਸਬਸਕ੍ਰਾਈਬ ਕਰਨਾ। Thanks for watching.